ਰੱਖੜੀ ਤੋਂ ਪਹਿਲਾਂ ਕੁੜੀਆਂ ਲਈ ਵੱਡੀ ਖੁਸ਼ਖਬਰੀ, ਖਾਤਿਆਂ ਦੇ ਵਿੱਚ ਪੈਸਾ ਕੀਤਾ ਜਾਰੀ। ਤਾਂ ਭਗਵੰਤ ਮਾਨ ਸਰਕਾਰ ਨੇ ਪੈਸਾ ਜਾਰੀ ਕੀਤਾ ਹੈਗਾ। ਸਾਰੀ ਅਪਡੇਟ ਤੇ ਚੱਲਦੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਘੰਟੀ ਦਾ ਬਟਨ, ਉਸ ਨੂੰ ਆਲ ਤੇ ਕਲਿੱਕ ਕਰ ਲਿਓ। ਤਾਂ 4503 ਲਾਭਪਾਤਰੀਆਂ ਲਈ 22.97 ਕਰੋੜ ਰੁਪਏ ਜਾਰੀ ਕੀਤੇ ਨੇ। ਤਾਂ ਖਾਤਿਆਂ ਦੇ ਵਿੱਚ ਰੁਪਏ ਹੈ ਜਿਹੜੇ ਤਾਂ ਉਹ ਭੇਜ ਦਿੱਤੇ ਗਏ ਨੇ। ਤਾਂ ਪੰਜਾਬ ਸਰਕਾਰ ਵੱਲੋਂ, CM bhagwant mann ਵੱਲੋਂ ਇਹ ਵੱਡਾ ਐਲਾਨ ਹੈ ਜਿਹੜਾ ਉਹ ਰੱਖੜੀ ਤੋਂ ਪਹਿਲਾਂ ਧੀਆਂ ਭੈਣਾਂ ਦੇ ਲਈ ਕੀਤਾ ਗਿਆ ਹੈਗਾ। ਸਾਰੀ ਅਪਡੇਟ ਤੇ ਅੱਗੇ ਚੱਲਦੇ ਹਾਂ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਨਾਲ ਇੱਕ ਸੋਹਣਾ ਜਿਹਾ ਕਮੈਂਟ ਹੈ ਜਿਹੜਾ ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਟਾਈਪ ਹੈ ਜਿਹੜਾ ਉਹ ਕਰਨਾ। ਤਾਂ ਚੱਲਦੇ ਹਾਂ ਹੁਣ ਮੇਨ ਅਪਡੇਟ ਤੇ। ਅਪਡੇਟ ਕਿਹੜੀ ਹੈ, ਸਕਰੀਨ ਤੇ ਦੇਖ ਸਕਦੇ ਹੋ। ਮੰਤਰੀ ਡਾਕਟਰ ਬਲਜੀਤ ਕੌਰ ਨੇ, ਉਹਨਾਂ ਨੇ ਆਪਣੀ ਅਫੀਸ਼ੀਅਲ ਪੇਜ ਤੇ ਇਹ ਜਾਣਕਾਰੀ ਹੈ ਜਿਹੜੀ ਤਾਂ ਉਹ ਸਾਂਝੀ ਕੀਤੀ ਹੈ। ਉਹਨਾਂ ਕਿਹਾ, ਸਮਾਜਿਕ ਨਿਆਂ, ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ ਪੰਜਾਬ ਸਰਕਾਰ ਵੱਲੋਂ ਆਸ਼ੀਰਵਾਦ ਸਕੀਮ ਤਹਿਤ ਚਾਲੂ ਵਿੱਤੀ ਸਾਲ 25-26 ਦੌਰਾਨ ਅਨੁਸੂਚਿਤ ਜਾਤੀਆਂ ਦੇ 4503 ਲਾਭਪਾਤਰੀਆਂ ਨੂੰ 22.97 ਕਰੋੜ ਰੁਪਏ ਦੀ ਰਾਸ਼ੀ ਹੈ ਜਿਹੜੀ ਤਾਂ ਉਹ ਜਾਰੀ ਕਰ ਦਿੱਤੀ ਗਈ ਹੈ। ਤਾਂ ਇਹ ਵੱਡਾ ਐਲਾਨ ਹੈ, ਰੱਖੜੀ ਤੋਂ ਪਹਿਲਾਂ ਇਹ ਐਲਾਨ ਕਰ ਦਿੱਤਾ ਹੈ। ਜਿਨ੍ਹਾਂ ਨੇ ਆਸ਼ੀਰਵਾਦ ਸਕੀਮ ਤਹਿਤ ਫਾਰਮ ਭਰੇ ਸੀ ਤਾਂ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਹੈ ਜਿਹੜੇ ਤਾਂ ਉਹ ਪਹੁੰਚ ਚੁੱਕੇ ਨੇ। ਤਾਂ ਤੁਸੀਂ ਵੀ ਆਪਣਾ ਖਾਤਾ ਚੈੱਕ ਕਰ ਸਕਦੇ ਹੋ। ਤਾਂ ਦੇਖ ਸਕਦੇ ਹੋ ਇਹ ਨੋਟੀਫਿਕੇਸ਼ਨ ਜਾਰੀ ਹੋਇਆਗਾ, CM bhagwant mann ਮੁੱਖ ਮੰਤਰੀ ਪੰਜਾਬ ਵੱਲੋਂ ਇਹ ਕੀਤਾ ਗਿਆ ਆਸ਼ੀਰਵਾਦ ਸਕੀਮ ਤਹਿਤ। ਤਾਂ ਇਹ ਪੈਸੇ ਹੈ ਜਿਹੜੇ ਤਾਂ ਉਹ ਜਾਰੀ ਹੋਏ ਨੇ। ਤਾਂ ਜਿਨ੍ਹਾਂ ਲੋਕਾਂ ਨੇ ਇਸ ਸਕੀਮ ਤਹਿਤ ਫਾਰਮ ਭਰੇ ਸੀ ਤਾਂ ਉਹ ਆਪਣਾ ਖਾਤਾ ਬੈਂਕ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸਾ ਜਿਹੜਾ ਤਾਂ ਉਹ ਜਾਰੀ ਹੋ ਚੁੱਕਿਆ ਹੈ। ਤਾਂ 15 ਜ਼ਿਲ੍ਹਿਆਂ ਦੀਆਂ ਲਾਭਪਾਤਰੀ ਧੀਆਂ ਨੂੰ ਵਿਆਹ ਸਹਾਇਤਾ ਤਹਿਤ ਮਿਲੇਗੀ ਇਹ ਰਾਸ਼ੀ। ਤਾਂ ਇਹ ਲਾਭ 15 ਜ਼ਿਲ੍ਹਿਆਂ ਦੇ ਵਿੱਚ ਇਹ ਜਾਰੀ ਹੋ ਚੁੱਕਿਆ। ਫਿਲਹਾਲ ਇੰਨਾ ਹੀ, ਧੰਨਵਾਦ।